ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰਾਂ ਤੇ ਨੇਤਾਵਾਂ ਨੂੰ ਪੁਲਿਸ ਨੇ ਨਜ਼ਰਬੰਦ ਕਰ ਦਿੱਤਾ ਹੈ। ਤਾਂ bikram majithia ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦੇ ਲਈ ਇਕੱਠੇ ਹੋਏ ਸੀ ਵਰਕਰ, ਜਿਨ੍ਹਾਂ ਨੂੰ ਕਿ ਨਜ਼ਰਬੰਦ ਕੀਤਾ ਗਿਆ ਹੈ। ਧੱਕਾ ਮੁੱਕੀ, ਬਹਿਸਬਾਜ਼ੀ ਤੋਂ ਬਾਅਦ ਮੋਹਾਲੀ ਤੋਂ ਬਾਅਦ ਬਰਨਾਲਾ ਦੇ ਵਿਖੇ ਵੀ ਅਲੱਗ-ਅਲੱਗ ਜਗ੍ਹਾਵਾਂ ਤੇ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ bikram majithia ਦੇ ਇਸ ਗ੍ਰਿਫਤਾਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਜਿਹੜਾ ਅੱਜ ਅਸੀਂ ਬੜੇ ਬਰਨਾਲੇ ਜ਼ਿਲ੍ਹੇ ਤੋਂ ਸ਼ਾਂਤੀਮਈ ਮਾਹੌਲ ਦੇ ਨਾਲ ਸਾਡੇ shiromani akali dal ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਹਮਾਇਤ ਤੇ ਜਿਹੜਾ ਉਹਨਾਂ ਦੇ ਝੂਠਾ ਕੇਸ ਡੀਏ ਦਾ ਦਰਜ ਕੀਤਾ, ਉਹਦੇ ਲਈ ਬਰਨਾਲੇ ਤੋਂ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਬੜੇ ਵਧੀਆ ਸ਼ਾਂਤੀਪੂਰਵਕ ਢੰਗ ਨਾਲ ਜਾ ਰਹੇ ਸੀਗੇ। ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਭੰਡਾਂ ਦੀ ਸਰਕਾਰ, ਇਹ ਆਪਦੇ ਪਹਿਲਾਂ ਤਾਂ ਡਰਾਮੇ ਕਰਦੀ ਆ, ਮੰਤਰੀਆਂ ਤੇ ਆਪਦਿਆਂ ਤੇ ਪਰਚੇ ਦਰਜ ਕਰਦੀ ਆ ਤੇ ਮਗਰੋਂ ਉਹਨਾਂ ਨੂੰ ਕਲੀਨ ਚਿੱਟ ਦਿੰਦੀ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਪਹਿਲਾਂ ਵੀ 6 ਮਹੀਨੇ ਉਹਨਾਂ ਨੇ ਝੂਠਾ ਜਿਹੜਾ ਨਸ਼ੇ ਦਾ ਤਸਕਰ ਦਾ ਕੇਸ ਦਰਜ ਕੀਤਾ ਸੀ। ਕੀ ਨਿਕਲਿਆ ਉਹਦੇ ਚੋਂ? ਕਾਂਗਰਸ ਦੇ ਆਸੂਜੀਆਂ ਤੇ ਵੀ ਕੀਤਾ ਸੀਗਾ ਜਿਹੜਾ ਡੀਏ ਦਾ ਕੀਤਾ, ਬੜਾ ਰੌਲਾ ਰੱਪਾ ਪਾਇਆ, ਦੱਸੋ ਉਹਦੇ ਚੋਂ ਕੀ ਨਿਕਲਿਆ? ਇਹ ਕਹਿੰਦੇ ਸਾਈਪਰਸ ਦੇ ਵਿੱਚ 541 ਕਰੋੜ ਜਿਹੜਾ ਮਜੀਠੀਆ ਬਣਾਈ ਬੈਠਾ। ਇਹ ਭੰਡਾਂ ਦੀ ਸਰਕਾਰ ਆ, ਇਹ ਜਿਹੜੇ ਆਪਦੀਆਂ ਨਾਕਾਮੀਆਂ ਲੁਕੋ ਰਹੀ ਆ। ਇਸ ਤਰ੍ਹਾਂ ਭਗਵੰਤ ਮਾਨ ਸਰਕਾਰ ਆ ਜਿਹੜੇ ਸਾਡੇ shiromani akali dal ਦੇ ਯੋਧੇ ਆ, ਉਹਨਾਂ ਨੂੰ ਡਰਾ ਨਹੀਂ ਸਕੂਗੀ। ਅਸੀਂ ਤਾਂ ਇੰਦਰਾ ਗਾਂਧੀ ਤੋਂ ਨਹੀਂ ਸੀ ਡਰੇ। ਜਿਹੜੀ ਕਾਂਗਰਸ ਦੇ ਸਰਕਾਰ ਦੇ ਵਿੱਚ ਇੰਦਰਾ ਗਾਂਧੀ ਸਰਕਾਰ ਨੇ ਇਸ ਅਕਾਲੀ ਯੋਧਿਆਂ ਨੂੰ ਪਰਚੇ ਪਾ ਕੇ ਡਰਾਉਣਾ ਚਾਹਿਆ ਸੀ, ਮਜੀਠੀਏ ਨੂੰ ਕਿਉਂ ਇਹ ਤੰਗ ਪਰੇਸ਼ਾਨ ਕਰਦੇ ਆ? ਇਹਨਾਂ ਦੇ ਜਿਹੜੇ ਕਾਰਨਾਮੇ ਕੀਤੇ ਆ ਉਹ ਨੰਗੇ ਕਰਦਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਜਿਹੜੇ ਇਹ ਮੁੱਦੇ ਚੱਕਦੇ ਆ ਮਜੀਠੀਆ ਸਾਹਿਬ, ਇਹਨਾਂ ਦੀਆਂ ਵੀਡੀਓ ਇਹਨਾਂ ਦੀਆਂ ਘੋਖ ਕੇ ਥੱਲੇ ਤੱਕ ਜਾ ਕੇ ਇਹਨਾਂ ਦੇ ਮੰਤਰੀਆਂ ਦੇ ਕਟਾਰੂ ਚੱਕ ਦੇ ਲਾ ਲਓ, ਹੋਰ ਲਾ ਲਓ। ਇਹ ਤਾਂ ਇਹ ਜੀ ਸਰਕਾਰ ਬਣਾ ਲਈ, ਇਹ ਤਾਂ ਰੇਪ ਕਰਨ ਵਾਲੀ ਸਰਕਾਰ ਬਣਾ ਲਈ। ਥਾਂ ਥਾਂ ਤੇ ਤੁਸੀਂ ਮੀਡੀਆ ਤੇ ਦੇਖਿਆ। ਇਹ ਸਰਕਾਰ ਕੀ ਸਾਨੂੰ ਭੰਡਾਂ ਨੂੰ shiromani akali dal ਦੀ।
ਅੱਜ ਅਸੀਂ ਸਾਰੇ shiromani akali dal ਦੇ ਬਰਨਾਲਾ ਦੇ ਭਦੌੜ ਦੇ ਜਿੰਨੇ ਵਰਕਰ ਸੀਗੇ, ਅਸੀਂ ਬੜਾ ਸ਼ਾਂਤੀਪੂਰਵਕ ਮੋਹਾਲੀ ਚੱਲੇ ਸੀਗੇ। ਜੋ ਆਪਾਂ ਨੂੰ ਪਤਾ ਇਹ ਸਰਕਾਰ ਦੇ, ਝੂਠੀ ਸਰਕਾਰ ਦੇ ਇੱਕ ਝੂਠਾ ਪਰਚਾ ਸਰਦਾਰ bikram majithia ਦੇ ਕੀਤਾ, ਉਹਨੂੰ ਅਸੀਂ ਅੱਜ ਉਹਦੇ ਵਾਸਤੇ ਚੰਡੀਗੜ੍ਹ ਸਾਡੀ ਪਾਰਟੀ ਨੇ ਹੁਕਮ ਲਾਇਆ ਸੀ ਮੋਹਾਲੀ ਆਉਣ ਦਾ। ਪਰ ਜਿਹੜਾ ਸਾਡਾ ਇੱਕ ਹੱਕ ਹੈਗਾ ਜੋ ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨਾ, ਉਹਨੂੰ ਵੀ ਰੋਕੇ ਸਰਕਾਰ ਨੇ। ਸਰਕਾਰ ਦੇ ਮਨ 'ਚ ਡਰ ਬਹਿ ਗਿਆ ਵੀ ਇਕੱਠੇ ਨਾ ਹੋਣ ਦੀ। ਇਹ ਮੇਰਾ ਖਿਆਲ ਸਾਰੇ ਪੰਜਾਬ 'ਚ ਸਾਨੂੰ ਇਹ ਆ ਰਹੀ ਆ ਵੀ ਜਿੱਥੇ ਜਿੱਥੇ ਵੀ shiromani akali dal ਦੇ ਵਰਕਰ ਉਧਰ ਨੂੰ ਜਾ ਰਹੇ ਨੇ, ਇਹ ਸਰਕਾਰ ਧੱਕੇ ਨਾਲ ਸਾਨੂੰ ਰੋਕ ਰਹੀ ਹੈ।
ਲੱਗਦਾ ਕਿ ਸਰਕਾਰ ਇਸ ਬੁਖਲਾਹਟ 'ਚ ਆ ਵੀ ਮਜੀਠੀਆ ਦੇ ਨਾਮ ਤੋਂ ਡਰ ਰਹੀ ਹੈ?
ਦੇਖੋ, ਪਤਾ ਹੀ ਸਰਕਾਰ ਕੋਲੇ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਕੰਮ ਕੁਛ ਕਰਨ ਨੂੰ ਹੈ ਨਹੀਂ। ਲੋਕਾਂ ਦਾ ਧਿਆਨ ਭਟਕਾਉਣ ਪਿੱਛੇ ਸਿਰਫ ਇਹਨਾਂ ਨੇ ਮਜੀਠੀਆ ਸਾਹਿਬ ਦੇ ਕੀਤਾ। ਪਹਿਲਾਂ 3 3.5 ਸਾਲ ਹੋ ਗਏ ਨੇ, ਨਾ ਤਾਂ ਇਹਨਾਂ ਨੇ ਚਲਾਨ ਪੇਸ਼ ਕੀਤਾ ਹਾਲੇ ਤੱਕ ਜਦੋਂ ਹੀ ਸਰਕਾਰ ਆਈ ਹੈ। ਜਿਹੜੇ ਕਹਿੰਦੇ ਅਸੀਂ ਮਹੀਨੇ 'ਚ ਕਰ ਦਾਂਗੇ ਜਾਂ 20 ਦਿਨਾਂ 'ਚ ਕਰ ਦਾਂਗੇ, ਅਸੀਂ ਨਸ਼ਾ ਬੰਦ ਕਰ ਦਾਂਗੇ, ਉਹ ਵੀ ਇਹਨਾਂ ਨੇ ਮੁਹਿੰਮ ਚਲਾਈ ਆ। ਮੇਰਾ ਖਿਆਲ ਹੈ ਨਸ਼ਾ ਤਾਂ ਹੁਣ ਆਪਾਂ ਸਭ ਨੂੰ ਪਤਾ ਵੀ ਹੋਮ ਡਿਲੀਵਰੀ ਹੋਣ ਲੱਗ ਗਿਆ, ਇਹ ਤੋਂ ਤਗੜਾ ਵੱਧ ਗਿਆ।
ਤੇ ਜੀ ਸਾਹਿਬ bikram majithia ਦੇ ਖਿਲਾਫ ਜੋ ਪਰਚਾ ਦਰਜ ਹੋਇਆ ਵਿਜੀਲੈਂਸ ਡਿਪਾਰਟਮੈਂਟ 'ਚ, ਉਹਦੇ ਸੰਬੰਧ ਵਿੱਚ ਜੋ ਅਕਾਲੀ ਦਲ ਦੇ ਵਰਕਰ ਨੇ, ਉਹ ਇਸ ਰੋਸ ਪ੍ਰਦਰਸ਼ਨ ਲਈ ਉੱਥੇ ਵਿਰੋਧ ਕਰਨ ਜਾ ਰਹੇ ਸੀਗੇ, ਜੋ ਲਾਅ ਐਂਡ ਆਰਡਰ ਦੀ ਸਮੱਸਿਆ ਹੋ ਸਕਦੀ ਸੀ, ਇਸ ਕਰਕੇ ਇੱਥੇ ਬੜਬੜ ਟੋਲ ਪਲਾਜ਼ਾ ਤੇ ਨਾਕਾ ਲੱਗਾ।
ਉਹ ਜਿਹੜੇ ਵਰਕਰ ਸੀਗੇ, ਉਹਨਾਂ ਨੂੰ ਕਿੱਥੇ ਭੇਜਿਆ ਗਿਆ ਸੀ? ਪਰਚਾ ਦਰਜ ਕੀਤਾ ਗਿਆ ਉਹਨਾਂ ਖਿਲਾਫ ਜਾਂ ਡਿਟੇਨ?
ਨਹੀਂ, ਫਿਲਹਾਲ ਅਸੀਂ ਰਾਉਂਡ ਅਪ ਕੀਤੇ ਨੇ। ਜੋ ਵੀ ਅੱਗੇ ਅਸੀਂ ਦੇਖਾਂਗੇ ਕੀ ਕਾਰਵਾਈ ਕਰਨੀ, ਉਸ ਸੰਬੰਧੀ।